ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਸਭ ਤੋਂ ਪਹਿਲਾਂ ਤੇ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਹਨੂੰਮਾਨ ਜਨਮ ਉਤਸਵ ਦੀ ਬਹੁਤ-ਬਹੁਤ ਵਧਾਈ। ਔਰ ਸ਼੍ਰੀ ਸਨਾਤਨ ਜਾਗਰਣ ਮੰਚ ਇੱਕ ਤੇਈ ਅਪ੍ਰੈਲ ਨੂੰ ਬਹੁਤ ਹੀ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕਰ ਰਿਹਾ ਵਾ। ਇਹ ਆਯੋਜਨ ਜਿਹੜਾ ਵਾ, ਸਮੂਹ ਸ਼ਹਿਰ ਦੀਆਂ ਜਥੇਬੰਦੀਆਂ, ਸਮਾਜਿਕ, ਧਾਰਮਿਕ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਨਾਲ ਲੈ ਕੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਵਾ। ਨਾਲ ਦੀ ਨਾਲ ਹੀ ਸਾਰੇ ਪਿੰਡਾਂ ਦੇ ਵਿੱਚ ਵੀ, ਲੱਗ ਗੁਰਦਾਸਪੁਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਇਸ ਦਾ ਸੰਪਰਕ ਕੀਤਾ ਗਿਆ ਵਾ। ਔਰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਆ ਵੀ ਇਸ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਸਮੂਹ ਸ਼ਹਿਰ ਵਾਸੀਆਂ ਔਰ ਸਮੂਹ ਨਗਰ ਨਿਵਾਸੀਆਂ ਤੇ ਗਾਂਵ ਵਾਸੀਆਂ ਵਾਸਤੇ ਅੱਗੇ ਅਪੀਲ ਕਰਦੇ ਆ ਵੀ ਇਸ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਇਸ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਸੀਂ ਪਿਛਲੇ ਲਗਭਗ ਇੱਕ ਮਹੀਨੇ ਤੋਂ ਸ਼੍ਰੀ ਮਾ ਸ਼੍ਰੀ ਹਨੂੰਮਾਨ ਜਨਮ ਉਤਸਵ ਦੀਆਂ ਤਿਆਰੀਆਂ ਸੰਬੰਧ ਵਿੱਚ ਲਗਾਤਾਰ ਤਿਆਰੀ ਕਰ ਰਹੇ ਹਾਂ, ਜਿਸ ਸੰਬੰਧ ਵਿੱਚ ਅਸੀਂ ਲਗ- ਇੱਕ ਮਹੀਨੇ ਤੋਂ ਅਲੱਗ-ਅਲੱਗ ਪਿੰਡਾਂ 'ਚ ਸੰਪਰਕ ਕੀਤਾ ਹੈ ਤੇ ਨਾਲ ਦੇ ਨਾਲ ਹੀ ਸ਼ਹਿਰ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਅਸੀਂ ਲੋਕਾਂ ਨੂੰ ਨਿਮੰਤਰਣ ਦਿੱਤਾ ਹੈ ਕਿ ਹਨੂੰਮਾਨ ਜਨਮੋਤਸਵ ਦੇ ਮੌਕੇ ਤੇ ਤੇਈ ਅਪ੍ਰੈਲ ਦਿਨ ਮੰਗਲਵਾਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਲਗਭਗ ਮੁਕੰਮਲ ਤੇ ਆਖਰੀ ਦੌਰ ਵਿੱਚ ਨੇ। ਹਾਂ, ਇਸੇ ਸੰਬੰਧ 'ਚ ਅੱਜ ਕ੍ਰਿਸ਼ਨਾ ਮੰਦਰ ਸਾਡੀ ਜਿਹੜੀ ਟੀਮ ਆ, ਇਕੱਠੀ ਹੋ ਕੇ ਝੰਡਾ ਮੁਹਿੰਮ ਦੇ ਤਹਿਤ ਸਾਰੇ ਸਾਰੇ ਝੰਡੇ ਜਿਹੜੇ ਆ, ਉਹ ਡੰਡਿਆਂ ਵਿੱਚ ਪਰੋ ਦਿੱਤੇ ਗਏ ਨੇ ਤਾਂ ਕਿ ਜਿਹੜਾ ਯਾਤਰਾ ਨੂੰ ਭਵਯ ਬਣਾਇਆ ਜਾ ਸਕੇ ਅਤੇ ਹਨੂੰਮਾਨ ਜਨਮ ਉਤਸਵ ਨੂੰ ਅੱਛੇ ਤਰੀਕੇ ਨਾਲ ਮਨਾਇਆ ਜਾ ਸਕੇ। ਧੰਨਵਾਦ।
ਸ਼ੋਭਾ ਯਾਤਰਾ ਜਿਹੜੀ ਹੈ, ਤੇਈ ਤਰੀਕ ਨੂੰ ਹਨੂੰਮਾਨ ਜੀ ਦਾ ਜਨਮ ਉਤਸਵ ਹੈ, ਜਨਮ ਦਿਨ ਹੈ। ਉਹਦੇ ਉਪਲਕਸ਼ ਵਿੱਚ ਹੀ ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਤੀਸਰੀ ਵਾਰ ਸ਼੍ਰੀ ਸਨਾਤਨ ਜਾਗਰਣ ਮੰਚ ਕੱਢਣ ਜਾ ਰਿਹਾ ਹੈ। ਇਸ ਯਾਤਰਾ ਦੀ ਤਿਆਰੀ ਦੇ ਵਿੱਚ ਆਪਾਂ ਅੱਜ ਕ੍ਰਿਸ਼ਨਾ ਮੰਦਿਰ ਦੇ ਵਿੱਚ ਲਗਭਗ ਸੱਤ ਅੱਠ ਸੌ ਝੰਡਾ ਜਿਹੜਾ ਹੈ, ਉਹ ਅਸੀਂ ਉਹ ਡੰਡਿਆਂ ਵਿੱਚ ਪਰੋਇਆ ਹੈ। ਬਾਕੀ ਵੀ ਤਿਆਰੀਆਂ ਚੱਲ ਰਹੀਆਂ। ਕੁਝ ਟੀਮਾਂ ਸਾਡੀਆਂ ਜਿਹੜੀਆਂ ਉਹ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਕਰ ਰਹੀਆਂ ਨੇ, ਮਹੱਲਿਆਂ ਵਿੱਚ ਕਰ ਰਹੀਆਂ ਨੇ, ਪੰਪਲੇਟ ਵੰਡ ਰਹੀਆਂ ਨੇ, ਲੋਕਾਂ ਨੂੰ ਜਾਗਰੂਕ ਕਰ ਰਹੀਆਂ ਕਿ ਇਸ ਸ਼ੋਭਾ ਯਾਤਰਾ ਵਿੱਚ ਤੇਈ ਅਪ੍ਰੈਲ ਨੂੰ ਵੱਧ ਤੋਂ ਵੱਧ ਸੰਖਿਆ ਵਿੱਚ ਪਹੁੰਚ ਕੇ ਤੇ ਹਨੂੰਮਾਨ ਜੀ ਦਾ ਜਨਮ ਉਤਸਵ ਜਿਹੜਾ ਮਨਾਇਆ ਜਾਏ। ਇਹਦੇ ਲਈ ਬਹੁਤ ਹੀ ਉਪਰਾਲੇ ਕੀਤੇ ਗਏ ਨੇ। ਲਗਭਗ ਜਾਗਰਣ ਮੰਚ ਵੱਲੋਂ ਆਪਾਂ ਚਾਲੀ ਤੋਂ ਪੰਜਾਹ ਪਿੰਡਾਂ ਦੇ ਵਿੱਚ ਆਪਾਂ ਜਿਹੜਾ ਵਾ ਸੰਪਰਕ ਕਰ ਚੁੱਕੇ ਹਾਂ, ਜਿੱਥੋਂ ਲੋਕਾਂ ਦਾ ਬਹੁਤ ਹੀ ਹੁੰਗਾਰਾ ਮਿਲਿਆ ਹੈ। ਕਾਫੀ ਸੰਖਿਆ ਵਿੱਚ ਜਿਹੜੇ ਆ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਲੋਕ ਵੀ ਇਸ ਪਾਰਟ ਮੰਚ ਵੱਲੋਂ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ। ਉਹ ਵੀ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਭਾਰੀ ਸੰਖਿਆ ਵਿੱਚ ਉਹ ਪਿੰਡਾਂ ਵਿੱਚੋਂ ਆਪਣੇ ਸਾਥੀ ਲੈ ਕੇ ਆਉਣਗੇ।
ਜੈ ਸ਼੍ਰੀ ਰਾਮ। ਜੈ।